वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੀ।
ਗੱਡੀ ਦਾ
ਗੱਡੀ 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 ਨੰਬਰ
ਇਹ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਨੋਟ ਕਰ ਲਿਆ, ਨੋਟ ਕਰ ਲਿਆ।
ਮੈਂ
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ
ਮੰਨਦੇ ਇਹਦੀ ਗਲਤੀ ਆ, ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੀ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਇਹਦੀ ਗਲਤੀ ਆ,
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੀ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀਆਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆਹ ਮੇਰਾ I card ਆ, ਟੈਨਸ਼ਨ ਨਾ ਲਓ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ। ਉਹ ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੇ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ।
ਸਾਲਾ ਸ਼ਰਾਬੀ।
ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ ਬਾਹਰ,
ਭਾਜੀ।
ਭਾਈ, ਇੱਧਰ ਦੇਖੋ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆਹ ਮੇਰਾ I card ਆ, ਟੈਨਸ਼ਨ ਨਾ ਲਓ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ। ਉਹ ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੇ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ।
ਸਾਲਾ ਸ਼ਰਾਬੀ।
ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ ਬਾਹਰ,
ਭਾਜੀ।
ਭਾਈ, ਇੱਧਰ ਦੇਖੋ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆਹ ਮੇਰਾ I card ਆ, ਟੈਨਸ਼ਨ ਨਾ ਲਓ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ।
ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ।
ਸਾਲਾ ਸ਼ਰਾਬੀ।
ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ ਭਾਜੀ।
ਭਾਜੀ।
ਭਾਈ, ਇੱਧਰ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਅਸੀਂ ਮੰਨਦੇ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ ਦਾ ਮੈਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ।
ਸਾਲਾ ਸ਼ਰਾਬੀ।
ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ ਭਾਜੀ।
ਭਾਜੀ।
ਭਾਈ, ਇੱਧਰ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਅਸੀਂ ਮੰਨਦੇ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ ਦਾ ਮੈਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ।
ਮੈਂ
ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ
ਮੰਨਦੇ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਪ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ। ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ
ਮੰਨਦੇ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਪ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ। ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ ਆ।
ਇਹਨਾਂ ਦੀ ਗਲਤੀ ਹੈ,
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ ਆ ਮੈਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਪ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆ ਮੇਰਾ I card ਆ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ ਮਿਹਨਤ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਜੀ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਸਾਲਾ ਸ਼ਰਾਬੀ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ, ਭਾਈ ਜਾਓ,
ਭਾਜੀ,
ਭਾਈ ਇੱਧਰ ਦੇਖੋ ਉਹ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ ਚਲਾਉਣੀਆਂ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ ਆ।
ਇਹਨਾਂ ਦੀ ਗਲਤੀ ਹੈ,
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ ਆ ਮੈਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਪ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆ ਮੇਰਾ I card ਆ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ ਮਿਹਨਤ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता रखो वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਜੀ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਸਾਲਾ ਸ਼ਰਾਬੀ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ, ਭਾਈ ਜਾਓ,
ਭਾਜੀ,
ਭਾਈ ਇੱਧਰ ਦੇਖੋ ਉਹ ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ ਚਲਾਉਣੀਆਂ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ ਆ।
ਇਹਨਾਂ ਦੀ ਗਲਤੀ ਹੈ,
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਗਲਤੀ ਆ ਮੈਂ
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਪ ਦੇਖ ਲਿਆ, ਦੇਖ ਲਿਆ।
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ,
ਆਹ ਦੇਖੋ ਮੇਰਾ I card, ਆ ਮੇਰਾ I card ਆ।
ਸਾਡੇ ਵਰਗੇ ਦੀ ਮਿਹਨਤ ਦੀ ਕਮਾਈਆਂ ਦਾ ਹਾਲ ਦੇਖੋ।
ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ।
ਭਾਈ ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੈਨੂੰ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਉਹਦੀ ਚਲਾਉਣ ਦੀ ਘਾਟ ਹੈ।
ਉਹ ਮੈਂ ਲੈ ਲਿਆ ਭਾਈ।
ਮੈਂ
ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ
ਮੰਨਦੇ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੈਨੂੰ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਉਹਦੀ ਚਲਾਉਣ ਦੀ ਘਾਟ ਹੈ।
ਉਹ ਮੈਂ ਲੈ ਲਿਆ ਭਾਈ।
ਮੈਂ
ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਹਨੇ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से है।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਸਾਲਾ ਸ਼ਰਾਬੀ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਭਾਈ ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਹਨੇ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से है।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਭਾਈ ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹਨਾਂ ਦੀ ਗਲਤੀ ਹੈ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ। ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ
ਉਹ ਤਾਂ ਭਾਈ ਸਾਰੇ ਉਹਨੇ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से है।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ।
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਜੀ, ਤੁਸੀਂ ਜਾਓ।
ਭਾਜੀ।
ਭਾਈ ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ?
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ?
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ, ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ।
ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता वो वो न्यूज़ चैनल से।
ਲੁਧਿਆਣੇ 'ਚ ਕਾਂਡ ਹੋ ਗਿਆ ਜੇ।
ਗੱਡੀ ਦਾ
ਗੱਡੀ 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 ਨੰਬਰ ਵੀ ਲੈ ਲੈ।
ਇਹ ਭੈਣ ਦੀ ਆਡੀ ਚਲਾਉਣ ਦੀ ਔਕਾਤ ਹੈ?
ਉਹ ਮੈਂ ਲੈ ਲਿਆ ਭਾਜੀ।
ਮੈਂ
ਨੋਟ ਕਰ ਲਿਆ, ਨੋਟ ਕਰ ਲਿਆ।
ਬਈ ਦੇਖਿਓ ਉਧਰ।
ਇਹਨਾਂ ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਭਾਈ, ਇੱਧਰ ਜਾਓ ਭਾਜੀ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕਿ
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾ/ਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾ/ਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ
ਮੰਨਦੇ ਇਹਦੀ ਗਲਤੀ ਆ, ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ, ਸਾਡੇ ਵਰਗੇ ਦੀ ਮਿਹਨਤ ਦੀ ਕਮਾਈ ਦਾ ਹਾਲ ਦੇਖੋ। ਉਹ ਹੁਣ ਵੀ ਦੇਖੋ, ਬੇਸ਼ਰਮ ਬੰਦਾ ਫੋਨ ਤੇ ਗੱਲਾਂ ਕਰ ਰਿਹਾ, ਬਾਹਰ ਨਹੀਂ ਆ ਰਿਹਾ। ਕੀ ਹੈ ਭਾਈ?
ਭਾਈ, ਆਪਣਾ ਨੁਕਸਾਨ ਕਰਨ ਲੱਗੇ ਹੋ।
ਮੈਂ ਵੀਹ ਵੀਹ ਤੀਹ ਤੀਹ
ਉਹ ਤਾਂ ਭਾਈ ਸਾਰੇ ਉਨੇ ਹੀ ਗਲਤ ਕਹਿ ਰਹੇ ਆ ਭਾਜੀ।
तो पता।